ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਹੈ ਤੁਹਾਡੇ ਸਾਹਮਣੇ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj। ਇਸ ਪੁਸਤਕ ਦਾ ਅਧਿਆਇ 9 ਆਪਾਂ ਤੁਹਾਡੇ ਨਾਲ ਸ਼ੁਰੂ ਕੀਤਾ ਸੀ। ਉਸੇ ਭਾਗ ਨੂੰ ਜਾਰੀ ਰੱਖਦੇ ਹੋਏ ਅੱਗੇ ਦਾ ਭਾਗ ਪੇਸ਼ ਕਰ ਰਹੇ ਹਾਂ। ਸ਼ਹਿਰ ਵਿੱਚ ਹੋਕਾ ਦਵਾਓ ਕਿ ਜੋ ਵੀ ਸਿੰਘਾਂ ਨਾਲ ਟੱਕਰ ਲੈਣ ਦੇ ਸਮਰੱਥ ਹੈ, ਉਹ ਸਾਡੇ ਕੋਲ ਪੇਸ਼ ਹੋਵੇ ਤੇ ਅਸੀਂ ਲਾਹੌਰ ਆਪ ਉਸ ਦੀ ਝੋਲੀ ਪਾਵਾਂਗੇ ਤੇ ਨਾਲੇ ਆਪ ਹੀ ਆਪਣੀ ਫੌਜ ਵੀ ਉਸ ਕੋਲ ਛੱਡ ਕੇ ਆਵਾਂਗੇ। ਇਸੇ ਤਰ੍ਹਾਂ ਕੀਤਾ ਗਿਆ। ਲਾਹੌਰ ਅਤੇ ਆਲੇ-ਦੁਆਲੇ ਦੇ ਸਾਰੇ ਇਲਾਕਿਆਂ ਵਿੱਚ ਹੋਕੇ ਦਿੱਤੇ ਗਏ, ਪਰ ਕੋਈ ਵੀ ਲਾਹੌਰ ਦੀ ਸੂਬੇਦਾਰੀ ਲੈਣ ਲਈ ਹਾਜ਼ਰ ਨਾ ਹੋਇਆ। ਸ਼ਾਹ ਨੇ ਕਈ ਨਾਮਵਾਰ ਫੌਜਦਾਰਾਂ ਨੂੰ ਵੀ ਪੁੱਛ ਦੇਖਿਆ, ਪਰ ਸਭ ਨੇ ਨਾਂਹ ਹੀ ਕੀਤੀ। ਆਖਰ ਧੱਕੇ ਨਾਲ ਸ਼ਾਹ ਨੇ ਦਾਦਨ ਖਾਂ ਨੂੰ ਲਾਹੌਰ ਦਾ ਸੂਬੇਦਾਰ ਬਣਾਇਆ ਤੇ ਆਪ ਅੱਗੇ ਅੰਮ੍ਰਿਤਸਰ ਵੱਲ ਤੁਰ ਪਿਆ। ਸ਼ਾਹ ਹਜੇ ਅੰਮ੍ਰਿਤਸਰ ਤੋਂ ਵੈਰੋਵਾਲ ਦੇ ਪੱਤਣ ਵੱਲ ਤੁਰਿਆ ਹੀ ਸੀ ਕਿ ਖ਼ਬਰ ਆਈ, ਸਿੰਘਾਂ ਨੇ ਲਾਹੌਰ ਮੁੜ ਮਾਰ ਲਿਆ ਹੈ, ਬਾਦਸ਼ਾਹ ਸਲਾਮਤ। ਕੌਣ ਆਇਆ ਹੈ? ਉਹੀ ਲਹਿਣਾ ਸਿੰਘ? ਜੀ ਹਜ਼ੂਰ, ਤੇ ਉਸ ਦੇ ਨਾਲ ਚੜ੍ਹਤ ਸਿੰਘ, ਹੀਰਾ ਸਿੰਘ, ਸੋਭਾ ਸਿੰਘ ਤੇ ਗੁੱਜਰ ਸਿੰਘ ਵੀ ਨੇ ਹਜ਼ੂਰ। ਉਹਨਾਂ ਦਾਦਨ ਖਾਨ ਨੂੰ ਲੜਾਈ ਲਈ ਵੰਗਾਰਿਆ ਤੇ ਉਹ ਆਪ ਸ਼ਹਿਰ ਦੇ ਮੁਹਤਬਰ ਬੰਦਿਆਂ ਨੂੰ ਲੈ ਕੇ ਸਿੰਘਾਂ ਦੇ ਹਜ਼ੂਰ ਪੇਸ਼ ਹੋ ਗਿਆ। ਬਾਦਸ਼ਾਹ ਸਲਾਮਤ ਤੇ ਭੰਗੀਆਂ ਨੇ ਉਸ ਦਾ 20 ਰੁਪਏ ਰੋਜ਼ ਦਾ ਭੱਤਾ ਬੰਨ੍ਹ ਕੇ ਲਾਹੌਰ ਉੱਤੇ ਕਬਜ਼ਾ ਕਰ ਲਿਆ ਹੈ। ਅਬਦਾਲੀ ਭਾਵੇਂ ਇਸ ਗੱਲੋਂ ਅਣਜਾਣ ਤਾਂ ਨਹੀਂ ਸੀ, ਉਸ ਨੂੰ ਪਤਾ ਸੀ ਕਿ ਇਹ ਹੋਵੇਗਾ, ਪਰ ਇੰਨੀ ਛੇਤੀ? ਇਹ ਸ਼ਾਹ ਦੇ ਚਿੱਤ ਚੇਤੇ ਵੀ ਨਹੀਂ ਸੀ। ਹਜੇ ਤਾਂ ਅਸੀਂ ਪੰਜਾਬ ਵਿੱਚ ਹੀ ਹਾਂ, ਕਾਬਲ ਵੱਲ ਵੀ ਨਹੀਂ ਗਏ ਤਾਂ ਇਹ ਹਾਲ ਹੈ। ਜੇ ਅਸੀਂ ਕਾਬਲ ਮੁੜ ਗਏ ਤਾਂ ਇਹ ਕੀ ਕਰਨਗੇ? ਅਬਦਾਲੀ ਬੋਲਿਆ। ਲਸ਼ਕਰ ਪਿੱਛੇ ਮੋੜੋ ਸ਼ਾਹ ਵਲੀ, ਇਹਨਾਂ ਕਾਫਰਾਂ ਨੂੰ ਸਬਕ ਸਿਖਾਏ ਬਿਨਾਂ ਹੁਣ ਕੋਈ ਹੋਰ ਹੱਲ ਨਹੀਂ ਬਚਿਆ ਹੈ। ਤੇ ਸ਼ਾਹ ਆਪਣਾ ਲਸ਼ਕਰ ਲੈ ਕੇ ਲਾਹੌਰ ਵੱਲ ਮੁੜ ਪਿਆ। ਪਰ ਜਦ ਉਸ ਨੂੰ ਲਾਹੌਰ ਪਹੁੰਚਦਾ ਸਿੰਘ ਮੁੜ ਛਈ-ਮਈ ਹੋ ਗਏ। ਹੁਣ ਸ਼ਾਹ ਕੋਲ ਕਿਸੇ ਦਾ ਕੋਈ ਹੱਲ ਨਹੀਂ ਬਚਿਆ ਸੀ। ਉਸ ਦੇ ਮੂਹਰਲੀਆਂ ਕਤਾਰਾਂ ਦੇ ਅਫ਼ਗਾਨ ਲੜਾਕਿਆਂ ਨੇ ਉਸ ਨੂੰ ਸਲਾਹ ਦਿੱਤੀ ਕਿ ਸਿੰਘਾਂ ਨਾਲ ਮੁੜ ਸੰਧੀ ਦੀ ਗੱਲ ਤੋਰ ਕੇ ਦੇਖੀ ਜਾਵੇ। ਇਹਨਾਂ ਵਿੱਚ ਜਹਾਨ ਖਾਂ, ਨਸੀਰ ਖਾਂ ਬਲੋਚ ਤੇ ਸ਼ਾਹ ਪਸੰਦ ਸ਼ਾਮਲ ਸਨ। ਸ਼ਾਹ ਵਲੀ ਤਾਂ ਪਹਿਲਾਂ ਹੀ ਇਸ ਗੱਲ ਦੇ ਹੱਕ ਵਿੱਚ ਸੀ। ਤਾਂ ਕੀ ਹੋਇਆ ਬਾਦਸ਼ਾਹ ਸਲਾਮਤ, ਜੇ ਇੱਕ ਸਰਦਾਰ ਨੇ ਜੋੜ ਕਰਨ ਤੋਂ ਨਾਂਹ ਕਰ ਦਿੱਤੀ ਹੈ? ਇਹ ਸਾਰੇ ਕਿਹੜਾ ਕਿਸੇ ਇੱਕ ਦੀ ਕਮਾਨ ਹੇਠ ਹਨ? ਕਿੰਨੇ ਹੀ ਹੋਰ ਸਰਦਾਰ ਨੇ। ਸਾਨੂੰ ਉਹਨਾਂ ਨਾਲ ਗੱਲ ਚਲਾ ਕੇ ਦੇਖਣੀ ਚਾਹੀਦੀ ਹੈ। ਸਿੰਘਾਂ ਦਾ ਮੁਕਾਬਲਾ ਸਿੰਘ ਹੀ ਕਰਨਗੇ। ਜੇ ਇੱਕ ਸਰਦਾਰ ਵੀ ਮੰਨ ਗਿਆ ਤਾਂ ਇਹਨਾਂ ਦੀਆਂ ਤਲਵਾਰਾਂ ਇੱਕ ਦੂਜੇ ਵੱਲ ਚੱਲਣਗੀਆਂ, ਜੋ ਸਾਡੇ ਭਲੇ ਦੀ ਗੱਲ ਹੋਵੇਗੀ। ਜਹਾਨ ਖਾਂ ਬੋਲਿਆ।
ਜੋ ਕਿ ਸਿੱਖਾਂ ਦੀ ਜੰਗਜੂ ਤਸੀਰ ਨਾਲ ਚੋਖਾ ਵਾਕਫ਼ ਸੀ। ਉਸ ਨੂੰ ਪਤਾ ਸੀ ਕਿ ਜਦ ਸਿੰਘ ਲੁਕ ਛਿਪ ਕੇ ਜੰਗਲਾਂ ਵਿੱਚ ਰਹਿ ਰਹੇ ਸਨ, ਉਦੋਂ ਵੀ ਇਹਨਾਂ ਨਾਲ ਟੱਕਰ ਲੈਣੀ ਔਖਾ ਕੰਮ ਸੀ ਤੇ ਹੁਣ ਤਾਂ ਇਹ ਪੰਜਾਬ ਦੇ ਵੱਡੇ ਹਿੱਸੇ ਉੱਤੇ ਕਾਬਜ਼ ਹੋ ਗਏ ਹਨ। ਸ਼ਾਹ ਨੇ ਇਹਨਾਂ ਸਭ ਖਾਨਾਂ ਦੀ ਸਲਾਹ ਨਾਲ ਸਭ ਮੁਖੀ ਸਿੱਖ ਸਰਦਾਰਾਂ ਵੱਲ ਚਿੱਠੀਆਂ ਘੱਲਾਈਆਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਝੰਡਾ ਸਿੰਘ ਭੰਗੀ, ਸਰਦਾਰ ਖੁਸ਼ਹਾਲ ਸਿੰਘ ਜਿਹੇ ਸਿੰਘਾਂ ਵੱਲ ਸੁਲ੍ਹਾ ਦੀਆਂ ਚਿੱਠੀਆਂ ਗਈਆਂ। ਇੱਧਰੋਂ ਚੰਬੇ ਦੇ ਰਾਜੇ ਦਾ ਵਕੀਲ ਸ਼ਾਹ ਨੇ ਸਿੰਘਾਂ ਵੱਲ ਭੇਜਿਆ ਤੇ ਉੱਧਰੋਂ ਅਦੀਨਾ ਬੇਗ ਦੇ ਪਰਿਵਾਰ ਵਿੱਚੋਂ ਸਆਦਤ ਖਾਂ ਨੇ ਵੀ ਸਿੰਘਾਂ ਨੂੰ ਇਹ ਸੰਧੀ ਕਰ ਲੈਣ ਦੀ ਬੇਨਤੀ ਕੀਤੀ। ਸਿੰਘਾਂ ਸ਼ਾਹ ਦੀ ਚਿੱਠੀ ਪੜ੍ਹੀ। "ਜੇ ਤੁਸੀਂ ਮੇਰੀ ਖ਼ਿਦਮਤ ਵਿੱਚ ਪੇਸ਼ ਹੋ ਜਾਵੋ ਤਾਂ ਦੁਰਰੇ ਦੁਰਾਨੀ ਵੱਲੋਂ ਤੁਹਾਨੂੰ ਵੱਡੇ ਰੁਤਬੇ ਦਿੱਤੇ ਜਾਣਗੇ। ਸ਼ਾਹ ਦੀ ਕਮਾਨ ਹੇਠ ਆਓ ਤੇ ਆਪਣੇ ਇਲਾਕੇ ਮਹਿਫ਼ੂਜ਼ ਕਰੋ, ਪਰ ਜੇ ਵਿਰੋਧ ਹੀ ਕਰਨਾ ਹੈ ਤਾਂ ਜੰਗ ਦੇ ਮੈਦਾਨ ਵਿੱਚ ਟੱਕਰ ਲਓ। ਆਕੜ ਗਈ ਨਹੀਂ ਹਜੇ ਦੁਰਰੇ ਦੁਰਾਨੀ ਦੀ।" ਚਿੱਠੀ ਪੜ੍ਹਦਿਆਂ ਸਰਦਾਰ ਝੰਡਾ ਸਿੰਘ ਭੰਗੀ ਬੋਲੇ। "ਪਰ ਜੇ ਤੁਸੀਂ ਸਹਿਮਤ ਹੋ ਜਾਵੋ ਤਾਂ ਇਸ ਦੀ ਸ਼ਾਹਦੀ ਵੀ ਮੈਂ ਭਰਦਾ ਹਾਂ ਕਿ ਸ਼ਾਹ ਖਾਲਸਾ ਜੀ ਦਾ ਮੁਲਕ ਨਹੀਂ ਖੋਹੇਗਾ।" ਸਆਦਤ ਖਾਂ ਬੋਲਿਆ, "ਸ਼ਾਹ ਨੂੰ ਆਖ ਕਾਬਲ ਹੀ ਸੰਭਾਲ ਲਵੇ, ਕਿਤੇ ਇਹ ਨਾ ਹੋਵੇ ਲਾਹੌਰ ਖੋਹੰਦਾ ਖੋਹੰਦਾ ਕਾਬਲ ਵੀ ਹੱਥੋਂ ਧੋ ਬੈਠੇ। ਨਾਲੇ ਸ਼ਾਹ ਕੀ ਲੱਗਦਾ ਹੈ ਪੰਜਾਬ ਦਾ? ਖਾਲਸਾ ਪੰਜਾਬ ਦਾ ਜਾਇਆ ਹੈ ਤੇ ਪੰਜਾਬ ਖਾਲਸੇ ਦਾ। ਉਹ ਮਾਮਲਾ ਮੰਗਦਾ ਹੈ, ਅਸੀਂ ਮੂੰਹ ਭੰਨਣ ਨੂੰ ਫਿਰਦੇ ਹਾਂ।" ਸਰਦਾਰ ਖੁਸ਼ਹਾਲ ਸਿੰਘ ਨੇ ਵੀ ਚੰਬੇ ਵਾਲਿਆਂ ਦੇ ਵਕੀਲ ਨੂੰ ਨਾਂਹ ਕਰ ਦਿੱਤੀ। "ਸਾਨੂੰ ਸਭ ਤਰ੍ਹਾਂ ਦੀਆਂ ਬਖ਼ਸ਼ਿਸ਼ਾਂ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਕਰਕੇ ਗਏ ਹਨ, ਅਹਿਮਦ ਸ਼ਾਹ। ਪਾਤਸ਼ਾਹੀ ਸਿੰਘਾਂ ਦੀ ਹੈ ਤੇ ਸਿੰਘਾਂ ਦੀ ਰਹੇਗੀ। ਤੁਸੀਂ ਚਾਰ ਦਿਨ ਦੇ ਪ੍ਰਾਹੁਣੇ ਹੋ ਤੇ ਖਾਲਸਾ ਜੀ ਸਦੀਵੀ ਹੈ। ਲਾਹੌਰ ਵੀ ਖਾਲਸੇ ਦਾ ਤੇ ਪੰਜਾਬ ਵੀ। ਤੁਸੀਂ ਜਿੰਨੀ ਛੇਤੀ ਹੋ ਸਕੋ ਆਪਣੇ ਤੰਬੂ ਕਨਾਤਾਂ ਸਮੇਟ ਲਓ, ਕਿਤੇ ਇਹ ਸਭ ਇੱਥੇ ਹੀ ਛੱਡ ਕੇ ਨਾ ਜਾਣਾ ਪਵੇ।" ਮੁਲਕ ਅਹਿਮਦ ਗਿਰਫ਼ਤ ਜੱਸਾ ਕਲਾਲ। ਗੁੱਸੇ ਵਿੱਚ ਅਹਿਮਦ ਸ਼ਾਹ ਤੇ ਜਹਾਨ ਖਾਨ ਨੂੰ 15,000 ਗਿਲਜੀਆਂ ਦੀ ਫੌਜ ਦੇ ਕੇ ਅੰਮ੍ਰਿਤਸਰ ਵੱਲ ਨੂੰ ਤੋਰਿਆ। ਉਹ ਰਾਹ ਵਿੱਚ ਲੁੱਟਮਾਰ ਕਰਦਾ ਹੋਇਆ ਅੰਮ੍ਰਿਤਸਰ ਪਹੁੰਚਿਆ। ਅੱਗੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਲਹਿਣਾ ਸਿੰਘ ਭੰਗੀ, ਸਰਦਾਰ ਗੁੱਜਰ ਸਿੰਘ ਭੰਗੀ ਤੇ ਸਰਦਾਰ ਹੀਰਾ ਸਿੰਘ ਪਹਿਲਾਂ ਹੀ ਟੱਕਰ ਲਈ ਖੜ੍ਹੇ ਹੋਏ ਸਨ। "ਜਦ ਅਸੀਂ ਜੰਗਲਾਂ ਵਿੱਚ ਸੀ, ਕਰ ਲਿਆ ਗੁਰੂ ਕੀ ਨਗਰੀ ਦੀਆਂ ਬੇਅਦਬੀਆਂ, ਹੁਣ ਪੂਰਾ ਪੂਰਾ ਹਿਸਾਬ ਲਵਾਂਗੇ।" ਸਰਦਾਰ ਲਹਿਣਾ ਸਿੰਘ ਆਉਂਦੇ ਗਿਲਜੀਆਂ ਨੂੰ ਦੇਖ ਕੇ ਬੋਲਿਆ। ਜਹਾਨ ਖਾਨ ਨੂੰ ਤਾਂ ਇਹ ਸੀ ਕਿ ਸ਼ਾਇਦ ਲਾਹੌਰ ਵਾਂਗ ਸਿੰਘ ਇੱਥੇ ਵੀ ਟੱਕਰ ਲੈਣ ਲਈ ਅੱਗੇ ਨਹੀਂ ਆਉਣਗੇ, ਪਰ ਜਦ ਸਿੰਘ ਭੁੱਖੇ ਸ਼ੇਰਾਂ ਵਾਂਗ ਅਫ਼ਗਾਨ ਲਸ਼ਕਰ ਉੱਤੇ ਟੁੱਟ ਕੇ ਪੈ ਗਏ ਤਾਂ ਗਿਲਜੀਆਂ ਦੀਆਂ ਅੱਖਾਂ ਨਿਉ ਗਈਆਂ। ਜਹਾਨ ਖਾਂ ਨੂੰ ਸੰਭਲਣ ਦਾ ਕੋਈ ਮੌਕਾ ਨਾ ਮਿਲਿਆ। ਤਿੰਨਾਂ ਪਾਸਿਆਂ ਤੋਂ ਹੋਏ ਹਮਲੇ ਵਿੱਚ ਉਸ ਦੇ 4-5 ਹਜ਼ਾਰ ਗਿਲਜੇ ਸਿੰਘਾਂ ਦੀਆਂ ਭਗੌਤੀਆਂ ਦੀ ਭੇਟ ਹੋ ਗਏ। ਜਹਾਨ ਖਾਨ ਲਈ ਇੱਕੋ ਰਾਹ ਬਚਿਆ ਸੀ ਤੇ ਉਸ ਨੇ ਉਹੀ ਰਾਹ ਚੁਣਿਆ। ਉਹ ਛੇਤੀ ਨਾਲ ਫੌਜ ਪਿੱਛੇ ਮੋੜ ਕੇ ਲਾਹੌਰ ਵੱਲ ਭੱਜ ਗਿਆ।
ਸ਼ਾਹ ਹੁਣ ਪਿਛਾਂਹ ਲਾਹੌਰ ਨੂੰ ਨਾ ਮੁੜਿਆ, ਸਗੋਂ ਅੱਗੇ ਦੁਆਬੇ ਵੱਲ ਨਿਕਲ ਗਿਆ। ਅੱਗੇ ਉਸ ਨੂੰ ਹਿੰਦੁਸਤਾਨੀ ਰਾਜਿਆਂ ਦੇ ਵਕੀਲ ਤੇ ਵੱਡੇ-ਵੱਡੇ ਜ਼ਿਮੀਂਦਾਰ ਨਜ਼ਰਾਨੇ ਭੇਂਟ ਕਰਨ ਆਏ। ਪਟਿਆਲੇ ਵਾਲਾ ਰਾਜਾ ਅਮਰ ਸਿੰਘ ਵੀ ਆਪਣੇ ਪੁੱਤਰ ਸਾਹਿਬ ਸਿੰਘ ਨੂੰ ਲੈ ਕੇ ਸ਼ਾਹ ਨੂੰ ਨੂਰ ਮਹਿਲ ਆ ਕੇ ਮਿਲਿਆ। ਇਸ ਸਭ ਨੂੰ ਦੇਖ ਕੇ ਸ਼ਾਹ ਨੂੰ ਕੁਝ ਸੁੱਖ ਦਾ ਸਾਹ ਆਇਆ ਹੀ ਸੀ ਕਿ ਮਗਰੋਂ ਸਿੰਘਾਂ ਨੇ ਹੱਲਾ ਕਰ ਦਿੱਤਾ। 20,000 ਦੇ ਕਰੀਬ ਸਿੰਘਾਂ ਨੇ ਨਸੀਰ ਖਾਂ ਬਲੌਚ ਦੀ ਫੌਜ ਉੱਤੇ ਧਾਵਾ ਬੋਲਿਆ ਤੇ ਉਸ ਦੇ ਕਾਫ਼ਲੇ ਦਾ ਸਾਰਾ ਸਾਮਾਨ ਖੋਹ ਕੇ ਲੈ ਗਏ। ਸਿੰਘਾਂ ਨੇ ਸ਼ਾਹ ਦੇ 300 ਊਠਾਂ ਦਾ ਕਾਫ਼ਲਾ ਵੀ ਲੁੱਟ ਲਿਆ, ਜੋ ਕਾਬਲੀ ਫਲਾਂ ਤੇ ਮੇਵਿਆਂ ਦਾ ਲੱਦਿਆ ਹੋਇਆ ਸੀ। ਸ਼ਾਹ ਦੇ ਲਸ਼ਕਰ ਨੂੰ ਪਹੁੰਚਣ ਵਾਲੀ ਰਸਦ ਵੀ ਸਿੰਘ ਅਫ਼ਗਾਨਾਂ ਤੱਕ ਨਹੀਂ ਪਹੁੰਚਣ ਦੇ ਰਹੇ ਸਨ। ਕਾਜ਼ੀ ਨੂਰ ਮੁਹੰਮਦ ਨੇ ਲਿਖਿਆ, "ਕੱਲ੍ਹ ਵਾਂਗ ਹੀ ਅੱਜ ਲੜੇ। ਸ਼ੇਰਾਂ ਵਾਂਗ ਆਉਂਦੇ ਹਨ ਤੇ ਸ਼ਿਕਾਰ ਕਰਕੇ ਲੂੰਬੜਾਂ ਵਾਂਗ ਖਿਸਕ ਜਾਂਦੇ ਹਨ। ਆਏ, ਗੋਲੀਆਂ ਚਲਾਈਆਂ ਤੇ ਭੱਜ ਗਏ। ਨੱਸ ਗਿਆਂ ਦੇ ਇਹ ਮਾਇਨੇ ਨਹੀਂ ਲੈਣੇ ਚਾਹੀਦੇ ਕਿ ਮੁੜਨਗੇ ਨਹੀਂ, ਫੇਰ ਆਉਣਗੇ। ਜਦ ਅਫ਼ਗਾਨ ਰੁਕ ਜਾਣ ਤਾਂ ਇਹ ਹਮਲੇ ਕਰਨ ਲੱਗਦੇ ਹਨ। ਇੱਕ ਵਾਰ ਤਾਂ ਉਹਨਾਂ ਦੇ ਦੋ ਸਰਦਾਰ ਸਾਹਮਣਿਓਂ ਵੀ ਲੜੇ, ਦੋਹੇਂ ਜੱਸਾ ਸਿੰਘ ਆਹਲੂਵਾਲੀਆ ਤੇ ਰਾਮਗੜ੍ਹੀਆ। ਪਰਬਤਾਂ ਵਾਂਗ ਸ਼ਾਹੀ ਲਸ਼ਕਰ ਅੱਗੇ ਖਲੋ ਗਏ।" ਹੁਣ ਸ਼ਾਹ ਦਾ ਪ੍ਰਭਾਵ ਪੰਜਾਬ ਵਿੱਚ ਸਿਰਫ਼ ਉਸ ਥਾਂ ਹੀ ਹੁੰਦਾ ਸੀ ਜਿੱਥੇ ਉਸ ਦਾ ਲਸ਼ਕਰ ਲੰਘ ਰਿਹਾ ਹੁੰਦਾ। ਪੰਜਾਬ ਦੇ ਪਿੰਡਾਂ ਵਿੱਚ ਵਸਦੇ ਲੋਕ ਵੀ ਹੁਣ ਸਿੰਘਾਂ ਦੇ ਹਮਾਇਤੀ ਹੋ ਗਏ ਸਨ ਤੇ ਰਾਤ ਨੂੰ ਟਿਕਣ ਲਈ ਠਾਰਾਂ ਤੇ ਅੰਨ ਪਾਣੀ ਵੀ ਦਿੰਦੇ ਸਨ। ਸ਼ਾਹ ਦਿੱਲੀ ਵੱਲ ਨਿਕਲਿਆ ਤਾਂ ਅੱਗੋਂ ਇਸਮਾਈਲਾਬਾਦ ਕੋਲ ਹਿੰਦੁਸਤਾਨ ਦੇ ਕਈ ਰਾਜੇ ਤੇ ਨਜੀਬੁੱਦੌਲਾ ਆ ਪੇਸ਼ ਹੋਇਆ। ਉਹਨਾਂ ਸਭ ਨੇ ਸ਼ਾਹ ਨੂੰ ਬੇਨਤੀ ਕੀਤੀ ਕਿ ਉਹ ਅੱਗੇ ਨਾ ਵਧੇ। ਸ਼ਾਹ ਤਾਂ ਪਹਿਲਾਂ ਹੀ ਸਿੰਘਾਂ ਵੱਲੋਂ ਤਪਿਆ ਆਇਆ ਸੀ। ਉਸ ਨੇ ਸਭ ਰਾਜਿਆਂ ਨੂੰ ਝਾੜ ਪਾਈ ਤੇ ਦਿੱਲੀ ਜਾਣ ਲਈ ਬਜ਼ਿੱਦ ਰਿਹਾ। ਇਸ 'ਤੇ ਨਜੀਬੁੱਦੌਲਾ ਨੇ ਸਭ ਰਾਜਿਆਂ ਨੂੰ ਕਿਹਾ, "ਦੁਰਰੇ ਦੁਰਾਨੀ ਦੇ ਲਸ਼ਕਰ ਦੇ ਅੱਗੇ ਵਧਣ ਨਾਲ ਪਿੰਡਾਂ ਦੇ ਪਿੰਡ ਖਾਲੀ ਹੋ ਜਾਣਗੇ ਤੇ ਕੋਈ ਕੀਮਤੀ ਸਾਮਾਨ ਹੱਥ ਨਹੀਂ ਲੱਗੇਗਾ। ਤੁਸੀਂ ਸਾਡੀ ਬੇਨਤੀ ਮੰਨ ਕੇ ਇੱਥੇ ਹੀ ਟਿਕੋ। ਅਸੀਂ ਸਭ ਤੁਹਾਨੂੰ ਇੱਥੇ ਹੀ ਬਹੁਤ ਕੀਮਤੀ ਨਜ਼ਰਾਨੇ ਭੇਟ ਕਰਾਂਗੇ। ਸ਼ਾਹ ਤਾੜ ਗਿਆ ਕਿ ਜੇ ਸਭ ਦੇ ਵਿਰੋਧ ਦੇ ਬਾਵਜੂਦ ਅੱਗੇ ਵਧਿਆ ਤਾਂ ਇਹ ਅਫ਼ਗਾਨਾਂ ਦੇ ਹਿੱਤ ਵਿੱਚ ਨਹੀਂ ਹੋਵੇਗਾ। ਖਾਲਸਾ ਜੀ ਤਾਂ ਪਹਿਲਾਂ ਹੀ ਸਾਡੀ ਜਾਨ ਦਾ ਦੁਸ਼ਮਣ ਬਣਿਆ ਹੋਇਆ ਹੈ। ਜੇ ਇਹ ਸਭ ਵੀ ਵਿਰੋਧ ਵਿੱਚ ਹੋ ਗਏ ਤਾਂ ਪਿੱਛੇ ਮੁੜਨਾ ਵੀ ਔਖਾ ਹੋ ਜਾਵੇਗਾ। ਸ਼ਾਹ ਵਲੀ ਨੇ ਮੌਕਾ ਤਾੜਦਿਆਂ ਅਬਦਾਲੀ ਨੂੰ ਕਿਹਾ। ਪਰ ਹੁਣ ਕੋਈ ਹੱਲ ਨਹੀਂ ਸੀ। ਸੋ ਸ਼ਾਹ ਇਸਲਾਮਾਬਾਦ ਤੋਂ ਅੰਬਾਲੇ ਹੁੰਦਾ ਹੋਇਆ ਸਰਹੰਦ ਪਹੁੰਚਿਆ। ਨਜੀਬੁੱਦੌਲਾ ਨੇ 2 ਲੱਖ ਰੁਪਈਆ ਸ਼ਾਹ ਦੀ ਨਜ਼ਰ ਕੀਤਾ। "ਅਸੀਂ ਤੇਰੇ 'ਤੇ ਖੁਸ਼ ਹਾਂ ਨਜੀਬ, ਸਰਹੰਦ ਦੀ ਫੌਜਦਾਰੀ ਤੇਰੇ ਪੁੱਤਰ ਜ਼ਾਬਿਤਾ ਖਾਂ ਨੂੰ ਦੇ ਰਹੇ ਹਾਂ। ਅਮਰ ਸਿੰਘ ਨੂੰ ਸੁਨੇਹਾ ਭੇਜੋ ਸ਼ਾਹ ਵਲੀ।" ਤੇ ਸ਼ਾਹ ਨੇ ਪਟਿਆਲੇ ਵਾਲਿਆਂ ਨੂੰ ਸੱਦਿਆ। ਇਸ ਵੇਲੇ ਸਰਹੰਦ ਦੀ ਮਾਲਕੀ ਉਹਨਾਂ ਕੋਲ ਹੀ ਸੀ। ਰਾਜਾ ਅਮਰ ਸਿੰਘ ਆਪਣਾ ਪੁਰਾਣਾ ਸਭ ਮਾਮਲਾ ਲੈ ਕੇ ਸ਼ਾਹ ਕੋਲ ਹਾਜ਼ਰ ਹੋਇਆ। "ਕਿੰਨਾ ਮਾਮਲਾ ਲੈ ਕੇ ਆਏ ਹੋ ਰਾਜਾ ਸਾਹਿਬ?" "9 ਲੱਖ ਹਜ਼ੂਰ," ਰਾਜੇ ਨੇ ਕਿਹਾ।
ਨਜੀਬੁੱਦੌਲਾ ਅੰਦਰੋਂ ਪਟਿਆਲੇ ਵਾਲਿਆਂ ਨਾਲ ਈਰਖਾ ਰੱਖਦਾ ਸੀ। ਉਸ ਨੇ ਰਾਜੇ ਅਮਰ ਸਿਉਂ ਅੱਗੇ ਆਪਣੇ ਕਿਲ੍ਹੇ ਪੱਥਰਗੜ੍ਹ ਦੀਆਂ ਫੜਾਂ ਮਾਰੀਆਂ ਤਾਂ ਅਮਰ ਸਿਉਂ ਘਬਰਾ ਗਿਆ। ਉਸ ਨੂੰ ਜਾਪਿਆ ਕਿ ਸ਼ਾਹ ਦੇ ਜਾਣ ਮਗਰੋਂ ਜ਼ਰੂਰ ਨਜੀਬ ਪਟਿਆਲੇ ਉੱਤੇ ਹਮਲਾ ਕਰੇਗਾ। ਅਮਰ ਸਿਉਂ ਨੇ ਇਹ ਗੱਲ ਘਰ ਜਾ ਕੇ ਵੀ ਕੀਤੀ। ਉਸ ਦੀ ਦਾਦੀ ਰਾਣੀ ਫ਼ਤਿਹ ਕੌਰ ਰਾਜਨੀਤੀ ਦੀ ਮਾਹਰ ਸੀ। ਉਹ ਝੱਟ ਜਾ ਕੇ ਸ਼ਾਹ ਵਲੀ ਨੂੰ ਮਿਲੀ ਤੇ ਬੇਸ਼ਕੀਮਤੀ ਤੋਹਫ਼ੇ ਉਸ ਨੂੰ ਦਿੱਤੇ। ਆਪਣੇ ਉੱਤੇ ਲਟਕ ਰਹੀ ਨਜੀਬ ਰੂਪੀ ਤਲਵਾਰ ਤੋਂ ਉਸ ਨੇ ਸ਼ਾਹ ਵਲੀ ਨੂੰ ਜਾਣੂ ਕਰਵਾਇਆ ਤੇ ਸ਼ਾਹ ਵਲੀ ਨੇ ਵਿੱਚ ਪੈ ਕੇ ਪਟਿਆਲੇ ਵਾਲੇ ਅਮਰ ਸਿਉਂ ਨੂੰ ਅਗਲੇ ਦਿਨ ਹੀ ਨਾ ਸਿਰਫ਼ ਸਰਹੰਦ ਦੀ ਸੰਪੂਰਨ ਹਕੂਮਤ ਦਵਾਈ, ਸਗੋਂ ਅਬਦਾਲੀ ਤੋਂ ਰਾਜਾਏ ਰਾਜ਼ਗਾਨ ਦੀ ਪਦਵੀ ਵੀ ਦਵਾਈ। ਅਹਿਮਦ ਸ਼ਾਹ ਨੇ ਪਟਿਆਲੇ ਵਾਲਿਆਂ ਨੂੰ ਅਬਦਾਲੀ ਦੇ ਨਾਮ 'ਤੇ ਸਿੱਕਾ ਜਾਰੀ ਕਰਨ ਦੀ ਆਗਿਆ ਵੀ ਦਿੱਤੀ। ਰਾਜਾ ਅਮਰ ਸਿੰਘ ਨੇ ਅਬਦਾਲੀ ਦੇ ਨਾਮ ਸਿੱਕੇ ਜਾਰੀ ਕੀਤੇ ਤੇ ਉਹਨਾਂ ਉੱਤੇ ਅਫ਼ਗਾਨ ਸਿੱਕਿਆਂ ਵਾਲੀ ਇਬਾਰਤ ਵੀ ਲਿਖੀ। "ਹੁਕਮ ਸ਼ੁਦ ਅਜ਼ ਕਾਦਿਰੀ ਬੇਚੁੰ ਬ ਅਹਿਮਦ ਪਾਤਸ਼ਾਹ, ਸਿੱਕਾ ਜ਼ਨ ਬਰ ਸੀਮੋ ਜ਼ਰ ਅਜ਼ ਔਜ ਮਾਹੀ ਤਾ ਬ ਮਾਹ।" ਮਾਨੇ ਕਿ ਕਾਦਰ ਦੇ ਹੁਕਮ ਨਾਲ ਅਹਿਮਦ ਸ਼ਾਹ ਪਾਤਸ਼ਾਹ ਨੂੰ ਹੁਕਮ ਹੋਇਆ ਕਿ ਮੱਛੀ ਦੀ ਪਿੱਠ ਤੋਂ ਚੰਦ ਤੱਕ ਸਿੱਕਾ ਚਲਾਓ। ਪਟਿਆਲੇ ਵਾਲਿਆਂ ਇਹ ਸਿੱਕਾ ਕਿ ਅਹਿਮਦ ਸ਼ਾਹ ਦੀ ਪਾਤਸ਼ਾਹੀ ਫ਼ਰਸ਼ ਤੋਂ ਅਰਸ਼ ਤੱਕ ਹੈ, ਲਿਆ ਕੇ ਅਬਦਾਲੀ ਨੂੰ ਦਿਖਾਇਆ। ਅਬਦਾਲੀ ਬਹੁਤ ਪ੍ਰਸੰਨ ਹੋਇਆ ਤੇ ਸਿੱਕਾ ਆਪਣੇ ਚੋਗੇ ਵਿੱਚ ਪਾਇਆ। ਅੰਦਰੋਂ ਉਹ ਕਿਸੇ ਹੋਰ ਸਿੱਕੇ ਨਾਲ ਜਾ ਕੇ ਖਣਕਿਆ। ਸ਼ਾਹ ਨੇ ਦੋਵੇਂ ਸਿੱਕੇ ਬਾਹਰ ਕੱਢੇ। ਪਹਿਲਾ ਪਟਿਆਲੇ ਵਾਲਿਆਂ ਦਾ ਸੀ, "ਅਹਿਮਦ ਸ਼ਾਹ ਦੀ ਪਾਤਸ਼ਾਹੀ ਫ਼ਰਸ਼ ਤੋਂ ਅਰਸ਼ ਤੱਕ ਹੈ," ਤੇ ਦੂਜਾ ਉਹੀ ਸੀ ਜੋ ਸ਼ਾਹ ਨੇ ਆਪਣੇ ਨਾਲ ਲੈ ਕੇ ਹੀ ਮਰਨਾ ਸੀ, "ਮੁਲਕ ਅਹਿਮਦ ਗਿਰਫ਼ਤ ਜੱਸਾ ਕਲਾਲ।" ਸਰਹੰਦ ਤੋਂ ਤੁਰੇ ਸ਼ਾਹ ਨੇ ਮਾਛੀਵਾੜੇ ਡੇਰਾ ਲਾਇਆ। ਹੁਣ ਉਹ ਬੈਠਾ ਸੋਚ ਰਿਹਾ ਸੀ ਕਿ ਕਿਵੇਂ ਅੱਗੇ ਵਧਿਆ ਜਾਵੇ। ਖਾਲਸਾ ਰੂਪੀ ਹਿਮਾਲਾ ਉਸ ਦਾ ਰਾਹ ਰੋਕੀ ਖਲੋਤਾ ਸੀ। ਕੁਝ ਸਮਾਂ ਪਹਿਲਾਂ ਦੁਆਬੇ ਵਿੱਚ ਬਿਤਾਇਆ ਇੱਕ ਹਫ਼ਤਾ ਅਫ਼ਗਾਨਾਂ ਲਈ ਕਹਿਰ ਸਮਾਨ ਸੀ। ਸਿੰਘਾਂ ਦੇ ਹਮਲਿਆਂ ਨੇ ਉਸ ਨੂੰ ਲਾਹੌਰ ਨਹੀਂ ਮੁੜਨ ਦਿੱਤਾ ਸੀ। ਉਸ ਨੇ ਤਾਂ ਸਿੰਘਾਂ ਨਾਲ ਸੰਧੀ ਦੇ ਵੀ ਸਾਰੇ ਯਤਨ ਕਰ ਦੇਖੇ ਸਨ। ਕੋਈ ਸਿੱਖ ਸਰਦਾਰ ਨਹੀਂ ਮੰਨਿਆ ਸੀ। ਮੰਨਣਾ ਤਾਂ ਦੂਰ ਦੀ ਗੱਲ, ਉਹਨਾਂ ਤਾਂ ਸਗੋਂ ਸ਼ਾਹ ਦੇ ਸਾਹ ਸੂਤ ਲਏ ਸਨ। "ਰਾਜ ਅਸੀਂ ਗੁਰੂ ਤੋਂ ਲਖਵਾ ਲਿਆ ਹੈ ਦੁਰਾਨੀ ਸਰਦਾਰਾ, ਤੇਰੇ ਤੋਂ ਕੀ ਲਖਵਾਈਏ? ਜੋ ਪਹਿਲਾਂ ਹੀ ਸਾਡਾ ਹੈ, ਉਹ ਤੂੰ ਸਾਨੂੰ ਕੀ ਦੇਵੇਂਗਾ?" ਸਰਦਾਰ ਲਹਿਣਾ ਸਿੰਘ ਦੇ ਬੋਲ ਉਸ ਦੇ ਕੰਨਾਂ ਵਿੱਚ ਗੂੰਜ ਰਹੇ ਸਨ। ਸ਼ਾਹ ਹਜੇ ਸੋਚਾਂ ਵਿੱਚ ਹੀ ਸੀ ਕਿ ਸੂਹੀਆਂ ਨੇ ਆ ਖ਼ਬਰ ਦਿੱਤੀ, "ਲਗਭਗ 1.25 ਲੱਖ ਦੇ ਕਰੀਬ ਖਾਲਸਾ ਅੰਮ੍ਰਿਤਸਰ ਇਕੱਠਾ ਹੋ ਗਿਆ ਹੈ ਹਜ਼ੂਰ। ਕੀ ਉਹ ਸਾਡੇ ਉੱਤੇ ਹੱਲੇ ਦੀ ਤਿਆਰੀ ਵਿੱਚ ਹਨ?" ਕੰਬਦਾ ਅਬਦਾਲੀ ਬੋਲਿਆ, "ਨਹੀਂ ਹਜ਼ੂਰ, ਉਹ ਤਾਂ ਵਿਸਾਖੀ ਮਨਾਉਣ ਲਈ ਇਕੱਠੇ ਹੋ ਰਹੇ ਹਨ। ਚੁੱਪਚਾਪ ਇੱਥੇ ਸਤਲੁਜ ਦੇ ਕੰਢੇ ਹੀ ਟਿਕੇ ਰਹੋ। ਕਿਸੇ ਵੀ ਤਰ੍ਹਾਂ ਸਿੰਘਾਂ ਨੂੰ ਇਹ ਨਹੀਂ ਲੱਗਣਾ ਚਾਹੀਦਾ ਕਿ ਅਸੀਂ ਉਹਨਾਂ ਉੱਤੇ ਹੱਲਾ ਕਰਨ ਦੀ ਵਿਉਂਤ ਬਣਾ ਰਹੇ ਹਾਂ।"
ਸ਼ਾਹ ਨੇ ਸ਼ਾਹ ਵਲੀ ਨੂੰ ਨੇੜੇ ਕਰਦਿਆਂ ਕਿਹਾ, 1.25 ਲੱਖ ਬਹੁਤ ਵੱਡੀ ਗਿਣਤੀ ਹੈ ਸ਼ਾਹ ਵਲੀ, ਉਹ ਤਾਂ ਮੁੱਠੀ ਭਰ ਹੀ ਮਾਣ ਨਹੀਂ ਸਨ। 2 ਮਹੀਨੇ ਦੇ ਕਰੀਬ ਸ਼ਾਹ ਬਿਨਾਂ ਕੋਈ ਹੀਲ ਹੁੱਜਤ ਕੀਤੇ ਸਤਲੁਜ ਦੇ ਇਸੇ ਦੱਖਣੀ ਕੰਢੇ ਟਿਕਿਆ ਰਿਹਾ। ਨਜੀਬੁੱਦੌਲਾ ਵੀ ਇੱਥੇ ਹੀ ਸ਼ਾਹ ਨੂੰ ਮਿਲਿਆ। ਕਥਾ ਦਾ ਇਹ ਹਿੱਸਾ ਪਹਿਲਾਂ ਵੀ ਤੁਸੀਂ ਸੁਣ ਆਏ ਹੋ ਕਿ ਜਦ ਨਜੀਬ ਸ਼ਾਹ ਕੋਲ ਸਤਲੁਜ ਆ ਬੈਠਾ ਸੀ, ਮਗਰੋਂ ਸਿੰਘਾਂ ਉਸ ਦਾ ਇਲਾਕਾ ਮਾਰ ਲਿਆ ਤੇ ਉਸ ਨੇ ਸ਼ਾਹ ਕੋਲ ਸਹਾਇਤਾ ਲਈ ਅਰਜ਼ ਕੀਤੀ ਸੀ। ਮੁੜ ਸ਼ਾਹ ਵੱਲੋਂ ਭੇਜੇ ਗਏ ਜਹਾਨ ਖਾਨ ਤੇ ਨਜੀਬ ਦੇ ਪੁੱਤਰ ਜਾਬਿਤਾ ਖਾਨ ਨੇ ਸਿੰਘਾਂ ਤੋਂ ਹਾਰ ਖਾਧੀ ਸੀ। ਜੀ ਬਾਬਾ ਜੀ, ਸਾਨੂੰ ਚੇਤੇ ਹੈ, ਜਿਸ ਹੱਲੇ ਵਿੱਚ ਸਰਦਾਰ ਬਘੇਲ ਸਿੰਘ ਫੱਟੜ ਹੋ ਗਏ ਸੀ। ਵਾਹ ਜੀਓ ਯੋਧਿਓ, ਬਾਬਾ ਬੋਲਿਆ ਤੇ ਕਥਾ ਅੱਗੇ ਤੁਰੀ। ਹਫ਼ਤਾ ਕੁ ਜਹਾਨ ਖਾਨ ਤੇ ਜ਼ਾਬਤਾ ਖਾਂ ਸਿੰਘਾਂ ਨਾਲ ਝੜਪਾਂ ਕਰਦੇ ਰਹੇ ਤੇ ਅੰਤ ਹਾਰ ਖਾ ਕੇ ਮੁੜ ਅਬਦਾਲੀ ਕੋਲ ਸਤਲੁਜ ਦੇ ਕੰਢੇ ਪਰਤ ਆਏ। ਹੁਣ ਕੋਈ ਅਫ਼ਗਾਨ ਲੜਾਕਾ ਸਿੰਘਾਂ ਬਾਰੇ ਕੋਈ ਗੱਲ ਨਹੀਂ ਕਰਦਾ ਸੀ। ਸਭ ਉਹਨਾਂ ਤੋਂ ਬੁਰੀ ਤਰ੍ਹਾਂ ਹਾਰਿਆ ਹੋਇਆ ਮਹਿਸੂਸ ਕਰ ਰਹੇ ਸਨ। ਅਜਿਹਾ ਇੱਕ ਵੀ ਅਫ਼ਗਾਨ ਮੁਖੀ ਫੌਜਦਾਰ ਜਾਂ ਸਰਦਾਰ ਨਹੀਂ ਸੀ ਜਿਸ ਨੇ ਕਦੇ ਨਾ ਕਦੇ ਸਿੰਘਾਂ ਤੋਂ ਦੰਦ ਖੱਟੇ ਨਾ ਕਰਵਾਏ ਹੋਣ। ਖਾਲਸਾ ਜੀ ਤੋਂ ਬਚਦੇ ਬਚਾਉਂਦੇ ਅਫ਼ਗਾਨ ਜਲੰਧਰ, ਗੋਇੰਦਵਾਲ, ਨੂਰ ਦੀ ਸਰਾਏ ਤੇ ਲਾਹੌਰ ਨੂੰ ਛੱਡ ਕਸੂਰ ਕੇ ਪਾਕਪੱਟਨ ਦੇ ਰਾਹ ਮੁਲਤਾਨ ਹੁੰਦੇ ਹੋਏ ਕੰਧਾਰ ਪਹੁੰਚੇ। ਭੰਗੀ ਸਰਦਾਰਾਂ ਨੇ ਲਾਹੌਰ ਆਪਣੇ ਪੱਕੇ ਕਬਜ਼ੇ ਹੇਠ ਲੈ ਲਿਆ। ਦਾਦਨ ਖਾਂ ਮੁੜ ਸ਼ਹਿਰ ਦੇ ਮੋਤਬਰ ਲੈ ਕੇ ਸ਼ਾਲਾਮਾਰ ਬਾਗ ਵਿੱਚ ਸਰਦਾਰ ਲਹਿਣਾ ਸਿੰਘ ਕੋਲ ਪਹੁੰਚ ਹੋਇਆ। ਇਹ ਸਭ ਹੀ ਜਾਣਦੇ ਸਨ ਕਿ ਅਹਿਮਦ ਸ਼ਾਹ ਵਿੱਚ ਹੁਣ ਕੋਈ ਤਾਕਤ ਨਹੀਂ ਰਹੀ ਸੀ। ਸਿੱਖ ਸਰਦਾਰਾਂ ਨੇ ਦਾਦਨ ਖਾਂ ਨੂੰ ਇੱਜ਼ਤ ਨਾਲ ਕੋਲ ਬਹਾਇਆ ਤੇ ਉਸ ਨਾਲ ਪਹਿਲਾਂ ਤੋਂ ਹੀ ਮਿੱਥਿਆ ਹੋਇਆ 20 ਰੁਪਈਏ ਰੋਜ਼ਾਨਾ ਭੱਤਾ ਦੇਣਾ ਤੈਅ ਕੀਤਾ। ਲਾਹੌਰ ਹੁਣ ਸਿੰਘਾਂ ਦੇ ਕਬਜ਼ੇ ਹੇਠ ਸੀ। ਸਰਦਾਰ ਲਹਿਣਾ ਸਿੰਘ ਭੰਗੀ, ਸਰਦਾਰ ਗੁੱਜਰ ਸਿੰਘ ਭੰਗੀ ਤੇ ਸਰਦਾਰ ਸੋਭਾ ਸਿੰਘ ਨੇ ਲਾਹੌਰ ਦੇ ਇਲਾਕੇ ਆਪੋ ਵਿੱਚ ਵੰਡ ਲਏ। ਧੰਨਵਾਦ, ਸ਼ੁਕਰੀਆ। ਕੱਲ੍ਹ ਪੇਸ਼ ਹੋਵਾਂਗੇ ਤੁਹਾਡੇ ਸਾਹਮਣੇ ਇਸੇ ਪੁਸਤਕ ਦਾ ਅਗਲਾ ਅੰਕ, ਅਗਲਾ ਭਾਗ ਲੈ ਕੇ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।